ਭੋਲੇ ਦੇ ਬਾਪੂ, ਅੱਜ ਸਵੇਰ ਦੇ ਰਸੋਈ 'ਚ ਕੀ ਕਰਦੇ ਨੇ ਜਵਾਕ? ਐਨੇ ਨੇ ਸੋਹਣੀਆਂ ਖੁਸ਼ਬੂਆਂ ਆ ਰਹੀਆਂ ਨੇ, ਕੀ ਚੱਕਰ ਅੱਜ?
ਭਗਵਾਨ ਨੇ ਤੈਨੂੰ ਪਤਾ ਨਹੀਂ ਗੁਰਪੁਰਬ ਅੱਜ, ਗ੍ਰੰਥੀ ਸਿੰਘ ਨੂੰ ਰੋਟੀ ਖਵਾਉਣੀ ਇਹਨਾਂ ਨੇ।
ਅੱਛਾ, ਮੈਨੂੰ ਨੀ ਪਤਾ ਸੀਗਾ। ਇਹਨਾਂ ਨੂੰ ਗ੍ਰੰਥੀ ਸਿੰਘ ਦੀ ਰੋਟੀ ਕੀ ਦਾਰੂ, ਅਸੀਂ ਤਾਂ ਭੁੱਖੇ ਤਰਸਦੇ ਆਂ, ਸਾਨੂੰ ਤਾਂ ਪੁੱਛਦੇ ਨਹੀਂ। ਚਲੋ ਮਰਜ਼ੀ ਹੈ ਇਹਨਾਂ ਦੀ।
ਚਲ ਕੋਈ ਗੱਲ ਨਹੀਂ ਭਗਵਾਨ ਨੇ, ਬੱਚੇ ਖੁਸ਼ ਰਹਿਣ, ਆਪਣਾ ਤਾਂ ਕੋਈ ਗੱਲ ਨਹੀਂ, ਪਰਮਾਤਮਾ ਆਪੇ ਕਰੂ।
ਸੁਣਿਓ ਰਣਜੀਤ ਦੇ ਡੈਡੀ, ਕਿਧਰੇ ਜਾਇਓ ਨਾ, ਬਾਬਾ ਜੀ ਨੇ ਪ੍ਰਸ਼ਾਦਾ ਛਕਾਉਣਾ ਗਾ।
ਉਹ ਮੈਂ ਕਿਤੇ ਨਹੀਂ ਜਾਂਦਾ, ਬਾਬਾ ਜੀ ਨੂੰ ਪ੍ਰਸ਼ਾਦਾ ਛਕਾ ਕੇ ਫੇਰ ਹੀ ਜਾਊਂ।
ਲੈ ਬੇਬੇ ਬਾਪੂ ਗੱਲ ਸੁਣ ਲਓ ਕੰਨ ਖੋਲ ਕੇ, ਬਾਬਾ ਜੀ ਆ ਰਹੇ, ਕੋਈ ਵੱਧ ਘੱਟ ਗੱਲ ਨਾ ਕਰਿਓ ਉਹਨਾਂ ਕੋਲੇ।
ਅਸੀਂ ਕੀ ਕਹਿਣਾ ਪੁੱਤ, ਅਸੀਂ ਤਾਂ ਕੁਛ ਨਹੀਂ ਕਹਿੰਦੇ।
ਪੁੱਤ ਸਾਨੂੰ ਵੀ ਕੋਈ ਰੋਟੀ ਲਿਆ ਦੇ, ਅਸੀਂ ਸਵੇਰ ਦੇ ਭੁੱਖੇ ਬੈਠੇ ਹਾਂ।
ਕੋਈ ਨਾ ਕੋਈ ਨਾ, ਜਿਹੜਾ ਬਚ ਗਿਆ ਤੁਹਾਨੂੰ ਵੀ ਦੇ ਦੂੰਗੀ ਪ੍ਰਸ਼ਾਦਾ। ਹੂੰ।
ਹੈਗਾ ਪੁੱਤ ਫੜ ਕੇ।
ਹਾਂ ਬੇਬੇ, ਮੈਂ ਰੋਟੀ ਰਾਟੀ ਖਾ ਲਈ?
ਹਾਂ ਪੁੱਤ, ਕੋਈ ਨਾ ਖਾ ਲਾਂਗੇ, ਤੇ ਤੂੰ ਬਿਨਾਂ ਕੌਣ ਕੌਣ ਪੁੱਛਦਾ ਪੁੱਤ ਸਾਨੂੰ।
ਅੱਛਾ, ਮੈਂ ਲੈ ਕੇ ਆਉਂਦੀ ਹਾਂ।
ਹਾਂ, ਕੋਈ ਨੀ।
ਠੀਕ ਆ।
ਮੰਮੀ, ਮੈਂ ਬੇਬੇ ਬਾਪੂ ਨੂੰ ਰੋਟੀ ਦੇ ਆਵਾਂ?
ਖੜ ਜਾ ਖੜ ਜਾ, ਹਜੇ ਪਹਿਲਾਂ ਬਾਬਾ ਜੀ ਨੂੰ ਪ੍ਰਸ਼ਾਦਾ ਛਕਾ ਦਈਏ, ਕਿਤੇ ਨੀ ਭੁੱਖੇ ਮਰਦੇ ਹੋ। ਸੁਣਿਓ ਜੀ, ਬਾਬਾ ਜੀ ਤਾਂ ਆ ਵੀ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਬਾਬਾ ਜੀ, ਆਜੋ।
ਹੋਰ ਭਾਈ ਸਭ ਠੀਕ ਠਾਕ ਆ?
ਹਾਂ ਵਧੀਆ ਬਾਬਾ ਜੀ।
ਹੋਰ ਮਾਤਾ ਪਿਤਾ ਆਪਣੇ?
ਉਹ ਬਾਬਾ ਜੀ ਆਰਾਮ ਕਰ ਰਹੇ ਨੇਗੇ।
ਅੱਛਾ, ਉਹ ਬੈਠੇ ਆ ਉਧਰ ਹੈ।
ਹਾਂਜੀ ਹਾਂਜੀ।
ਚਲੋ ਉੱਥੇ ਮੈਂ ਚੱਲਦਾ ਉਹਨਾਂ ਕੋਲੇ।
ਨਹੀਂ ਨਹੀਂ ਬਾਬਾ ਜੀ, ਪਹਿਲਾਂ ਤੁਸੀਂ ਪ੍ਰਸ਼ਾਦਾ ਛਕੋ। ਉਹ ਨਾ ਦਵਾਈ ਲੈ ਕੇ ਪਏ ਨੇ, ਡਾਕਟਰ ਨੇ ਉਹਨਾਂ ਨੂੰ ਆਰਾਮ ਕਰਨ ਨੂੰ ਕਿਹਾ ਹੈਗਾ ਥੋੜਾ ਜਿਹਾ। ਜਦ ਤੁਸੀਂ ਪ੍ਰਸ਼ਾਦਾ ਛਕ ਲਓਗੇ ਨਾ, ਜਦ ਨੂੰ ਚਲੋ ਉਹ ਆਰਾਮ ਵੀ ਕਰ ਲੈਣਗੇ ਦੋ ਘੜੀ।
ਕੋਈ ਨਹੀਂ ਬਾਬਾ ਜੀ, ਤੁਸੀਂ ਪ੍ਰਸ਼ਾਦਾ ਛਕ ਲਓ, ਫਿਰ ਮਿਲ ਲਿਓ ਉਹਨਾਂ ਨੂੰ।
ਪਤਾ ਕੀ ਗੱਲ ਆ ਬੱਚਿਓ, ਬਜ਼ੁਰਗਾਂ ਨਾਲ ਨਾ ਗੱਲ ਕਰਕੇ ਮਨ ਨੂੰ ਸਕੂਨ ਮਿਲ ਜਾਂਦਾ।
ਉਹ ਬਾਬਾ ਜੀ ਕੋਈ ਨਹੀਂ, ਉਹ ਆਰਾਮ ਕਰ ਰਹੇ ਨੇ ਜੀ, ਬਾਅਦ ਚ ਮਿਲੋ, ਕੋਈ ਗੱਲ ਨਹੀਂ, ਤੁਸੀਂ ਪ੍ਰਸ਼ਾਦਾ ਛਕੋ।
ਆਪਾਂ ਪ੍ਰਸ਼ਾਦਾ ਉਹਨਾਂ ਨਾਲ ਹੀ ਛਕਾਂਗੇ ਅੱਜ, ਠੀਕ ਹੈ? ਆਏ ਉੱਥੇ ਉੱਥੇ ਚੱਲਦੇ ਆ।
ਕਿਤੇ ਬਾਬਾ ਜੀ ਨੂੰ ਕੋਈ ਗੱਲ ਨਾ ਕਰ ਦੇਣ ਉਹ।
ਚਲ ਕੋਈ ਨਹੀਂ, ਤੂੰ ਜਾ ਲਿਆ ਬਾਬਾ ਜੀ ਨੂੰ ਤੇ ਮੈਂ ਦੇਖਦਾ।
ਧਿਆਨ ਰੱਖਿਓ ਮਾੜਾ ਜਿਹਾ, ਮੈਂ ਜਲ ਲੈ ਕੇ ਆਉਣੀ ਆ।
ਕੋਈ ਨਹੀਂ, ਕੋਈ ਕੋਈ ਨਹੀਂ।
ਹੋਰ ਠੀਕ ਠਾਕ ਹੋ?
ਠੀਕ ਹੈ ਜੀ। ਹਾਂਜੀ ਬਾਬਾ ਜੀ ਠੀਕ ਹੈ।
ਸਿਹਤਾਂ ਠੀਕ ਠਾਕ ਆ ਤੁਹਾਡੀਆਂ?
ਹਾਂਜੀ ਠੀਕ ਹੈ।
ਆ ਬੱਚਿਆਂ ਨੇ ਅੱਜ ਬੁਲਾਇਆ ਪ੍ਰਸਾਦੇ ਤੇ ਮੈਨੂੰ, ਕਹਿੰਦੇ ਗੁਰਪੁਰਬ ਆ ਜੀ, ਪ੍ਰਸਾਦਾ ਛਕ ਕੇ ਜਾਓ।
ਹਾਂ, ਚਲੋ ਵਧੀਆ ਕੀਤਾ ਬਾਬਾ ਜੀ, ਸਾਡੇ ਘਰੇ ਚਰਨ ਪਾਏ ਤੁਸੀਂ ਨੇ ਗਰੀਬਾਂ ਦੇ।
ਨਹੀਂ ਨਹੀਂ ਨਹੀਂ, ਉਹ ਪਰਮਾਤਮਾ ਦੀ ਖੇਡ ਆ ਸਾਰੀ। ਤੁਸੀਂ ਖੁਸ਼ ਹੋ, ਅਸੀਂ ਖੁਸ਼ ਹਾਂ ਜੀ। ਸਭ ਤੋਂ ਵੱਡੀ ਦਾਤ ਤਾਂ ਬਜ਼ੁਰਗਾਂ ਦੀ ਆ।
ਚਲੋ ਇਹ ਬੱਚੇ ਖੁਸ਼ ਨੇ ਤਾਂ ਅਸੀਂ ਖੁਸ਼ ਹਾਂ।
ਲਓ ਬਾਬਾ ਜੀ, ਜਲ ਪੀ ਲਓ।
ਉੱਥੇ ਇੱਕ ਗਲਾਸ ਪਾਣੀ ਦਾ ਮੈਨੂੰ ਵੀ ਲਿਆ ਦੇ, ਪਿਆਸ ਲੱਗੀ ਹੈ।
ਤੇਰਾ ਤਾਂ ਹਰ ਵਕਤ ਮੂੰਹ ਸੁੱਕੀ ਹੀ ਰਹਿੰਦਾ, ਪਹਿਲਾਂ ਬਾਬੇ ਨੂੰ ਤਾਂ ਜਲ ਪਿਲਾ ਦਈਏ।
ਦੁੱਧਾਂ ਨਾਲ ਪੁੱਤ ਪਾਲ ਕੇ, ਪਿੱਛੋਂ ਪਾਣੀ ਨੂੰ ਤਰਸਦੇ mape, ਪਿੱਛੋਂ ਪਾਣੀ ਨੂੰ ਤਰਸਦੇ mape, ਦੁੱਧਾਂ ਨਾਲ ਪੁੱਤ ਪਾਲ ਕੇ। ਹਾਂ,
ਬਾਬਾ ਜੀ, ਇੱਕ ਪਾਣੀ ਦਾ ਗਲਾਸ ਮੈਨੂੰ ਵੀ ਮੰਗਾ ਦਿਓ।
ਪਾਣੀ ਨੂੰ ਤਰਸਦੀਆਂ ਮਾਵਾਂ,
ਆ ਦੇਖ ਲਾ, ਮਾਤਾ ਵੀ ਪਿਆਸੀ ਬੈਠੀ ਆ ਪਾਣੀ ਕਿੰਨੀ, ਦੋ ਗਲਾਸ ਮੰਗਾ ਹੁਣ।
ਲਿਆਉਣਾ ਬਾਬਾ ਜੀ।
ਬਾਬਾ ਜੀ, ਇਹਨਾਂ ਨੂੰ ਦਵਾਈ ਦਵਾ ਦਿਓ, ਇੱਕ ਮਹੀਨਾ ਹੋ ਗਿਆ ਇਹਨਾਂ ਦਾ ਜ਼ਖਮ ਨਹੀਂ ਸੁੱਕ ਰਿਹਾ ਹੈਗਾ, ਬਿਮਾਰ ਪਿਆ ਕਿੱਦਣ ਦਾ।
ਤੁਹਾਡਾ ਬੇਟਾ ਤੁਹਾਨੂੰ ਦਵਾਈ ਨਹੀਂ ਦਵਾਉਂਦਾ?
ਨਾ ਜੀ, ਉਹ ਤਾਂ ਸਾਡੀ ਪੈਨਸ਼ਨ ਕਢਾ ਕੇ ਵੀ ਖਾ ਜਾਂਦਾ।
ਓਹੋ, ਚਲੋ ਫਿਕਰ ਨਾ ਕਰੋ ਤੁਸੀਂ, ਮੈਂ ਇੱਥੇ ਪਿੰਡ ਵਾਲੇ ਡਾਕਟਰ ਨੂੰ ਬੁਲਾ ਲੈਣਾ, ਠੀਕ ਆ?
ਦੁੱਧਾਂ ਨਾਲ ਪਿੱਛੋਂ ਪਾਣੀ ਤਰਸ,
ਤੁਹਾਡਾ ਸਾਰਾ ਚੈੱਕਅਪ ਕਰਾਉਣਾ ਮੈਂ। ਚੰਗਾ, ਪਾਣੀ ਲੈ ਕੇ ਆ ਰਿਹਾ, ਜਲ ਛਕੋ ਪਹਿਲਾਂ ਤੁਸੀਂ।
ਕੋਈ ਨਾ ਜੀ, ਧੰਨਵਾਦ ਜੀ ਤੁਹਾਡਾ। ਕੋਈ ਨਾ ਜੀ, ਧੰਨਵਾਦ ਬਾਬਾ ਜੀ ਤੁਹਾਡਾ।
ਨਹੀਂ ਨਹੀਂ, ਮੈਂ ਬੁਲਾਉਣਾ, ਮੈਂ ਹੁਣ।
mape, ਦੁੱਧਾਂ ਨਾਲ ਪੁੱਤ ਪਾਲ ਕੇ। ਹਾਂ।
ਬਜ਼ੁਰਗੋ, ਜੋਗਿੰਦਰ ਨੂੰ ਲੈ ਕੇ ਆਓ ਜਿਹੜਾ ਡਾਕਟਰ ਆਪਣੇ ਪਿੰਡ ਵਾਲਾ।
ਅੱਛਾ ਜੀ,
ਮੈਂ ਇੱਥੇ ਕੋਈ ਕੰਮ ਆਇਆ ਸੀ, ਮੈਂ ਜ਼ਰੂਰੀ ਕੰਮ ਆਉਣਾ ਤੱਕ ਹੈ, ਜਾਂ ਲੈ ਕੇ ਆਓ ਜਲਦੀ।
ਅੱਛਾ ਜੀ, ਠੀਕ ਹੈ ਜੀ, ਲੈ ਕੇ ਆਉਂਦਾ।
ਤੁਹਾਨੂੰ ਕਿਹਾ ਸੀ ਨਾ ਵੀ ਚੁੱਪ ਰਹੋ।
ਅਸੀਂ ਤਾਂ ਪੁੱਤ ਕੁਛ ਨਹੀਂ ਬੋਲੇ। ਕੀ ਕਿਹਾ?
ਹੋਰ ਆ ਕੀ ਹੋ ਗਿਆ?
ਅਸੀਂ ਤਾਂ ਕੁਛ ਬੋਲੇ ਵੀ ਨਹੀਂ।
ਜਿੰਨਾ ਮਰਜ਼ੀ ਕਹਦੇ ਫੇਰ ਨਹੀਂ ਭੌਂਕਣੋਂ ਹਟਦੇ ਹੈਗੇ। ਆ ਲਓ ਬਾਪੂ ਜੀ ਪਾਣੀ।
ਬਜ਼ੁਰਗੋ, ਮੈਂ ਕਹਿਤਾ ਉਹਨਾਂ ਨੂੰ, ਵੀਰ ਨੇ ਇੱਕ ਨੂੰ, ਉਹ ਆ ਰਿਹਾ ਡਾਕਟਰ ਲੈ ਕੇ। ਚੰਗਾ, ਲੈ ਜਲ ਛਕੋ, ਜਲ ਛਕੋ ਤੁਸੀਂ, ਛਕੋ ਜਲ।
ਠੀਕ ਹੈ ਬਾਬਾ।
ਆਖਦੇ ਮਜ਼ਾਕ ਨਾਲ ਝੋਲਾ ਛਾਪ ਜੀ ਨੂੰ ਉਹ ਡਾਕਟਰ ਪਿੰਡਾਂ ਵਾਲੇ ਰੱਬ ਬਣ ਗਏ। ਆਖਦੇ ਮਜ਼ਾਕ ਨਾਲ ਝੋਲਾ ਛਾਪ ਜੀ ਨੂੰ ਉਹ ਡਾਕਟਰ ਪਿੰਡਾਂ ਵਾਲੇ ਰੱਬ ਬਣ ਗਏ। ਮਰ ਜਾਂਦੇ ਪਿੰਡਾਂ ਵਾਲੇ ਲੋਕ ਕਹਿੰਦੇ ਇਹੀ ਸਾਡੇ ਜੀਣ ਦਾ ਸਬੱਬ ਬਣ ਗਏ। ਆਖਦੇ ਮਜ਼ਾਕ ਨਾਲ ਝੋਲਾ ਛਾਪ ਜੀ ਨੂੰ ਉਹ ਡਾਕਟਰ ਪਿੰਡਾਂ ਵਾਲੇ ਰੱਬ ਬਣ ਗਏ। ਆਖਦੇ ਮਜ਼ਾਕ ਨਾਲ ਝੋਲਾ ਛਾਪ ਜੀ ਨੂੰ ਉਹ ਡਾਕਟਰ ਪਿੰਡਾਂ ਵਾਲੇ ਰੱਬ ਬਣ ਗਏ। ਹਾੜੀ ਸੋਹਣੀ ਪੈਸੇ ਦੀ ਉਧਾਰ ਕਰ ਲੈਂਦੇ।
ਇੰਨੀ ਕੀ ਐਮਰਜੈਂਸੀ ਜਿਹੜਾ ਤੁਸੀਂ ਮੈਨੂੰ ਜਲਦੀ ਜਲਦੀ ਮਤਲਬ ਬੁਲਾ ਰਹੇ ਹੋ?
ਹਾਂ ਜੀ, ਇੰਨੀ ਕਿ ਮੈਨੂੰ ਤਾਂ ਬਾਬਾ ਜੀ ਨੇ ਕਹਿ ਤੀ ਵੀ ਜੀ ਡਾਕਟਰ ਸਾਹਿਬ ਨੂੰ ਬੁਲਾ ਕੇ ਲਿਆਓ।
ਅੱਛਾ।
ਹਾਂ, ਬਾਕੀ ਤਾਂ ਮੈਨੂੰ ਹੋਰ ਪਤਾ ਨਹੀਂ ਹੈ ਵੀ।
ਅੱਛਾ, ਉਹ ਗ੍ਰੰਥੀ ਸਿੰਘ ਜੀ ਉਹਨਾਂ ਦੇ ਘਰੇ ਆਇਓ ਆ ਬਾਬਾ ਜੀ?
ਹਾਂ ਹਾਂ, ਉਹਨਾਂ ਦੇ ਹਾਂ ਹਾਂ।
ਅੱਛਾ ਅੱਛਾ, ਚਲੋ ਜਾ ਕੇ ਦੇਖਦੇ ਹਾਂ ਫਿਰ, ਹਨਾ।
ਹਾਂ ਹਾਂ।
ਮਜ਼ਾਕ ਨਾਲ ਝੋਲਾ ਛਾਪ ਜੀ ਨੂੰ ਉਹ ਡਾਕਟਰ ਪਿੰਡਾਂ ਵਾਲੇ ਰੱਬ ਬਣ ਗਏ।
ਲਾ, ਉਹ ਡਾਕਟਰ ਸਾਹਿਬ ਆ ਗਏ। ਡਾਕਟਰ ਸਾਹਿਬ ਆ ਗਏ।
ਹਾਂਜੀ ਬਾਬਾ ਜੀ।
ਡਾਕਟਰ ਸਾਹਿਬ, ਆ ਬਜ਼ੁਰਗ ਦਾ ਪੈਰ ਗਲਿਆ ਪਿਆ, ਬਹੁਤ ਸਿਹਤ ਡਾਊਨ ਆ ਦੋਵਾਂ ਦੀ, ਜ਼ਰੂਰ ਇਹਨੂੰ ਚੈੱਕ ਕਰੋ ਤੁਸੀਂ। ਪਤਾ ਨਹੀਂ ਇਹਨੂੰ ਦੇਖੋ, ਦੋਏ ਬਿਮਾਰ ਪਏ ਨੇ, ਬਹੁਤ ਮਿਹਰਬਾਨੀ ਹੋਈ, ਇਹਨਾਂ ਨੂੰ ਜ਼ਰੂਰ ਦੇਖੋ ਤੁਸੀਂ।
ਮੈਂ ਬਾਬਾ ਜੀ ਜ਼ਰੂਰ ਦੇਖੂੰਗਾ, ਪਰ ਇਹਨਾਂ ਨੂੰ ਸਾਫ਼ ਜਗ੍ਹਾ ਤੇ ਬਿਠਾਓ, ਪਹਿਲੇ ਗੰਦਗੀ 'ਚ ਬੈਠੇ ਬਿਮਾਰ ਨੇ।
ਮੈਂ ਮੈਂ ਕਰਵਾਉਣਾ।
ਹਾਂਜੀ ਬਾਬਾ ਜੀ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ। ਪ੍ਰੋਬਲਮ ਕਿੱਥੇ ਹੈ? ਇਹਨਾਂ ਦੀ ਸਹੀ ਦੇਖਭਾਲ ਨਹੀਂ ਹੋ ਰਹੀ, ਨਾ ਟਾਈਮ ਸਿਰ ਖਾਣਾ, ਨਾ ਪੀਣਾ, ਕੁਛ ਨਹੀਂ ਇਹਨਾਂ ਨੂੰ ਟਾਈਮ ਸਿਰ ਮਿਲਦਾ। ਜੇਕਰ ਉਹੀ ਇਹਨਾਂ ਦੀ ਦੇਖਭਾਲ ਸਹੀ ਹੋ ਜਾਏ ਨਾ, ਤਾਂ ਇਹ ਤੰਦਰੁਸਤ ਰਹੇ।
ਦੇਖ ਲਓ ਬਜ਼ੁਰਗਾਂ ਦੀ ਕੀ ਹਾਲਤ ਹੋ ਗਈ, ਇਹ ਤਾਂ ਲੱਭੇ ਨਹੀਂ ਮਿਲਦੇ। ਜਿਨ੍ਹਾਂ ਦੇ ਚੜ੍ਹਾਈ ਕਰ ਚੁੱਕੇ ਨੇ ਉਹਨੂੰ ਪੁੱਛ ਕੇ ਦੇਖੋ ਮਾਂ-ਬਾਪ ਕੀ ਹੁੰਦੇ ਆ। ਤੁਸੀਂ ਜਿਉਂਦੇ ਜੀ ਨਹੀਂ ਪੁੱਛਦੇ।
ਸਾਂਭ ਲਓ ਇਹਨਾਂ ਨੂੰ। ਡਾਕਟਰ ਸਾਹਿਬ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ, ਤੁਸੀਂ ਅੱਧ ਬੋਲ ਮੇਰੇ ਕਹੇ ਤੇ ਇੱਥੇ ਆਏ।
ਬਾਬਾ ਜੀ, ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਨਹੀਂ ਕੀ ਹੋਇਆ, ਬਿਲਕੁਲ ਬੇਸਹਾਰਾ ਕਰ ਦਿੰਦੇ ਆਪਣੇ ਬਜ਼ੁਰਗਾਂ ਨੂੰ। ਬਸ ਮੈਂ ਵੀ ਕਿਤੇ ਜਦੋਂ ਜਾਂਦਾ ਮਰੀਜ਼ ਦੇਖਣ, ਬੇਸਹਾਰਾ ਜਿਹੜੇ ਆ, ਉਹਨਾਂ ਨੂੰ ਮੈਂ ਫ੍ਰੀ ਦਵਾਈ ਦੇ ਕੇ ਜਾਂਦਾ। ਚਲੋ ਠੀਕ ਹੈ ਜੀ, ਮੈਂ ਚੱਲਦਾ ਜੀ।
ਚੰਗਾ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਦੇਖਿਆ ਹੁਣ ਤੁਸੀਂ ਕਿਹੜੇ ਰੱਬ ਨੂੰ ਪਾਉਣ ਚੱਲੇ ਤੁਸੀਂ? ਸਾਡੇ ਵਰਗ ਨੂੰ ਪ੍ਰਸਾਦਾ ਛਕਾ ਕੇ ਕੁਝ ਨਹੀਂ ਬਣਨਾ ਤੁਹਾਡਾ। ਜਿਨ੍ਹਾਂ ਦੇ ਮਾਂ-ਬਾਪ ਜਿਉਂਦੇ ਨੇ, ਜਿਉਂਦੇ ਜੀ ਸੇਵਾ ਕਰੋ। ਤੁਹਾਡੇ ਵਰਗੇ ਹੀ ਲੋਕ ਜਾਂ ਤਾਂ ਸਰਾਧ ਕਰਦੇ ਆ ਜਾਂ ਫਿਰ ਵੱਡੇ ਵੱਡੇ ਪ੍ਰੋਗਰਾਮਾਂ ਦੇ ਵਿੱਚ ਆਪਣੇ ਲੱਡੂ ਜਲੇਬੀਆਂ ਕੱਢਦੇ ਆ ਵੀ ਅਸੀਂ ਮਾਂ-ਬਾਪ ਨੂੰ ਵੱਡੇ ਕਰਦੇ ਆ ਮਰਨ ਤੋਂ ਬਾਅਦ। ਲੋਕ ਦਿਖਾਵਾ ਕਰਦੇ ਹੋ ਤੁਸੀਂ, ਪਰ ਜਿਉਂਦੇ ਜੀ ਉਹ ਪਾਣੀ ਕਿੰਨੇ ਤੜਫ ਰਹੇ ਨੇ। ਜੇ ਰੱਬ ਨੂੰ ਖੁਸ਼ ਕਰਨਾ ਚਾਹੁੰਦੇ ਹੋ ਨਾ, ਪਹਿਲਾਂ ਆਪਣੇ ਮਾਂ-ਬਾਪ ਨੂੰ ਖੁਸ਼ ਕਰੋ, ਫੇਰ ਰੱਬ ਰਾਜੀ ਹੋਊਗਾ ਤੁਹਾਡੇ ਤੇ।
ਨਹੀਂ ਬਾਬਾ ਜੀ, ਇਹੋ ਜਿਹੀ ਕੋਈ ਗੱਲ ਨਹੀਂ ਜੀ, ਬੱਚੇ ਤਾਂ ਮੇਰੇ ਬਹੁਤ ਸਿਆਣੇ ਨੇ।
ਦੇਖ ਲਓ, ਮਾਂ ਫਿਰ ਵੀ ਮਾਂ ਹੁੰਦੀ ਆ, ਫੇਰ ਵੀ ਤੁਹਾਨੂੰ ਬੁਰਾ ਨਹੀਂ ਬੋਲਦੀ। ਚੰਗਾ ਫਿਰ ਬਜ਼ੁਰਗੋ, ਮੈਨੂੰ ਦੇ ਆਗਿਆ ਹੈ।
ਬਾਬਾ ਜੀ, ਪ੍ਰਸ਼ਾਦਾ ਤਾਂ ਛਕ ਕੇ ਜਾਓ।
ਪਤਾ ਗੱਲ ਕੀ, ਤੁਸੀਂ ਆ ਬਜ਼ੁਰਗਾਂ ਨੂੰ ਪ੍ਰਸ਼ਾਦਾ ਛਕਾਓ, ਇਹਨਾਂ ਦਾ ਧਿਆਨ ਰੱਖੋ। ਇੱਕ ਹਫ਼ਤੇ ਤੱਕ ਮੈਂ ਤੁਹਾਡੇ ਕੋਲ ਆਵਾਂਗਾ। ਜੇ ਮੈਨੂੰ ਬਜ਼ੁਰਗਾਂ ਦੀ ਹਾਲਤ ਠੀਕ ਲੱਗੀ, ਫਿਰ ਮੈਂ ਜ਼ਰੂਰ ਪ੍ਰਸ਼ਾਦਾ ਛਕ ਕੇ ਜਾਵਾਂਗਾ। ਸਾਂਭੋ ਬਜ਼ੁਰਗਾਂ ਨੂੰ, ਉਹਨਾਂ ਦੀ ਬਹੁਤ ਲੋੜ ਆਪਾਂ ਨੂੰ। ਚੰਗਾ।
ਠੀਕ ਹੈ ਬਾਬਾ ਜੀ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ। ਰੱਬ ਨਜ਼ਰ ਨਹੀਂ ਆਉਂਦਾ ਪਰ ਦੁਨੀਆ ਮੰਨਦੀ ਏ। ਮਾਂ ਰੂਪ ਰੱਬ ਦਾ ਦੂਜਾ ਰਾਜੇ ਰਾਣੇ ਜੰਮਦੀ ਏ, ਰਾਜੇ ਰਾਣੇ ਜੰਮਦੀ ਏ।
ਬੇਬੇ ਜੀ, ਸਾਨੂੰ ਮਾਫ ਕਰ ਦਿਓ, ਮਾਫ ਕਰ ਦਿਓ ਸਾਨੂੰ। ਅਸੀਂ ਉਸ ਪਰਮਾਤਮਾ ਨੂੰ ਪਾਉਣ ਚੱਲੇ ਸੀਗੇ, ਪਰ ਅਸੀਂ ਭੁੱਲ ਗਏ ਸੀ ਵੀ ਸਾਡੇ ਘਰ ਹੀ ਪਰਮਾਤਮਾ ਬੈਠੇ ਨੇ, ਸਾਡੇ ਮਾਂ-ਬਾਪ ਹੀ ਸਾਡੇ ਰੱਬ ਨੇ। ਅੱਜ ਸਾਨੂੰ ਅੱਜ ਸਾਨੂੰ ਪਤਾ ਲੱਗ ਗਿਆ ਸਭ ਤੁਹਾਡੀ ਗਲਤੀ ਕਿਵੇਂ ਹੋ ਗਈ।
ਕੋਈ ਨਾ ਪੁੱਤ, ਕੋਈ ਨਾ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
ਸਤਿ ਸ੍ਰੀ ਅਕਾਲ ਜੀ।
ਦੋਸਤੋ, ਅੱਜ ਅਸੀਂ ਇੱਕ ਬਹੁਤ ਵਧੀਆ ਫਿਲਮ ਬਣਾਈ ਆ ਸਾਰੀ ਟੀਮ ਨੇ ਰਲ ਕੇ, ਰੱਬ ਕਿੱਥੇ ਹੈ, ਜੋ kainth music records ਤੇ ਰਿਲੀਜ਼ ਕੀਤੀ ਗਈ। ਸੋ ਸਾਡੀ ਬੇਨਤੀ ਹੈ ਹੱਥ ਜੋੜ ਕੇ ਕਿ ਤੁਹਾਨੂੰ ਇਹ ਫਿਲਮ ਨੂੰ ਲਾਇਕ ਕਮੈਂਟ ਕਰੋ, ਜ਼ਰੂਰ ਅੱਗੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਇਹ ਸਾਰੀ ਟੀਮ ਬਹੁਤ ਜ਼ਿਆਦਾ ਮਿਹਨਤ ਕਰਕੇ ਸਮਾਜ ਪ੍ਰਤੀ ਫਿਲਮਾਂ ਬਣਾਉਂਦੀ ਆ। ਇਹ ਫਿਲਮ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਕਮੈਂਟਾਂ ਰਾਹੀਂ ਸਾਨੂੰ ਦੱਸਿਓ। ਜਿਹੜੀ ਕੋਈ ਕਮੀ ਹੋਈ ਇਹ ਵੀ ਸਾਨੂੰ ਦੱਸਿਓ, ਅਸੀਂ ਅੱਗੇ ਤੋਂ ਆਪਣੀਆਂ ਕਮੀਆਂ ਵਿੱਚ ਸੁਧਾਰ ਕਰ ਸਕੀਏ। ਸਾਰਿਆਂ ਨੂੰ ਪਿਆਰ ਭਰੀ
ਸਤਿ ਸ੍ਰੀ ਅਕਾਲ।
ਜੀ।